ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਨਵੇਂ ਦਿਨ ਤੇ ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਕੱਲ੍ਹ ਆਏ ਸੀਗੇ ਪੌਂਟਾ ਸਾਹਿਬ ਤੋਂ nagrasu ਜਾਣ ਨੂੰ ਤਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਵੀ ਪਹੁੰਚ ਸਕਦੇ ਸੀਗੇ, ਪਰ ਉੱਥੇ ਗਏ ਨਹੀਂ ਹੈਗੇ ਕਿਉਂਕਿ ਸਾਡੇ ਨਾਲ ਦੇ ਦੋ ਬੰਦੇ ਬਾਅਦ ਦੇ ਵਿੱਚ ਪਿੰਡੋਂ ਤੁਰੇ ਨੇ ਤੇ ਉਹ ਇੱਥੇ ਆ ਰਹੇ ਨੇਗੇ ਤੇ ਉਹਨਾਂ ਦੀ ਵੇਟ ਕਰ ਰਹੇ ਹਾਂ। ਸ਼੍ਰੀਨਗਰ ਕ੍ਰਾਸ ਕਰਕੇ ਉਹ ਤੇ ਅਸੀਂ ਕੱਲ੍ਹ ਰਾਤੀ ਵੈਸੇ ਗੁਰਦੁਆਰਾ ਸਾਹਿਬ ਦੇ ਵਿੱਚ ਰੁਕਣ ਦਾ ਪਲਾਨ ਕੀਤਾ ਸੀਗਾ, ਪਰ ਉੱਥੇ ਨਹੀਂ ਰਹੇ ਰਾਤ ਤੇ ਅਸੀਂ ਬਾਹਰ ਰੂਮ ਲੈ ਲਿਆ ਸੀਗਾ। 1000 ਕੁ ਰੁਪਏ ਦਾ ਰੂਮ ਪਿਆ ਸਾਨੂੰ ਪੰਜ ਜਾਣਿਆਂ ਨੂੰ। ਤੇ ਹੁਣ ਸਾਡੇ ਨਾਲ ਦੇ ਬੰਦੇ ਜਿਹੜੇ ਉਹ ਆ ਰਹੇ ਨੇਗੇ, ਉਹਨਾਂ ਦੀ ਵੇਟ ਕਰ ਰਹੇ ਹਾਂ। ਗੋਬਿੰਦ ਘਾਟ ਜਾਵਾਂਗੇ ਕੱਲ੍ਹ ਨੂੰ, ਗੋਬਿੰਦ ਘਾਟ ਤੋਂ ਟਰੈਕ ਸ਼ੁਰੂ ਹੋਊਗਾ ਗੋਬਿੰਦ ਧਾਮ ਦਾ ਤੇ ਪਰਸੋਂ ਨੂੰ ਕੋਸ਼ਿਸ਼ ਕਰਾਂਗੇ ਵੀ gurudwara hemkunt Sahib ਮੱਥਾ ਟੇਕ ਕੇ ਆਈਏ। ਤੇ ਅੱਜ ਦੀ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖਿਓ। ਤੇ ਆਓ ਆਪਾਂ ਅੱਜ ਦੇ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਆਪਾਂ ਉਡੀਕਦੇ ਹਾਂ ਉਹਨਾਂ ਨੂੰ। ਉਸ ਤੋਂ ਪਹਿਲਾਂ ਅਸੀਂ ਨਹਾ ਧੋ ਕੇ ਰੈਡੀ ਹੋ ਗਏ ਤੇ ਗੁਰਦੁਆਰਾ ਸਾਹਿਬ ਜਾ ਕੇ ਲੰਗਰ ਪ੍ਰਸ਼ਾਦਾ ਛਕ ਆਏ। ਬਸ ਹੁਣ ਉਹਨਾਂ ਦੀ ਵੇਟ ਕਰ ਰਹੇ ਹਾਂ।
ਰਾਤ ਡਰਾਈਵ ਕਰਕੇ
ਐ ਕਰੋ, 20 ਜਾਣੇ ਹੋ ਜਾਣਗੇ ਬੜਬੜ ਦੇ ਉੱਥੇ ਖੜ ਕੇ ਫੋਟੋ ਬੜਬੜ।
20 ਕੀ ਪਿੱਛੇ ਹੋਰ ਆ ਰਹੇ ਨੇ, ਉਹੀ ਨੇ ਮਿਲ ਗਏ ਇਹਨਾਂ ਨੂੰ ਰੁਪਿੰਦਰ ਵੀ
ਮਿਲ ਕੇ ਹਨਾ ਨਾ ਰੋਟੀ ਖਾ।
ਅਗਲਾ ਦਾ ਧੂੰਆਂ ਕੱਢਿਆ ਪਿਆ ਹੈ ਓਏ, ਨਾ ਰੁਕੇ ਨਾ ਝੁਕੇ ਨਾ ਅੱਕੇ ਨਾ ਥੱਕੇ ਗਿਆ। ਜਿਹੜਾ ਸਫ਼ਰ ਆਪਾਂ 2 ਦਿਨਾਂ ਚ ਕੱਢ ਕੇ ਆਏ ਆ।
ਹੋਰ ਇੱਕ ਦਿਨ ਚ ਕੱਢੇ, ਰਾਤ ਰਾਤ ਜੀ।
ਰਾਤ ਰਾਤ ਚ
ਰਾਤ ਵੀ ਗੱਗੂ ਉੱਥੇ ਕਿਹੜਾ ਪੰਜੋਖੜਾ ਸਾਹਿਬ, ਉੱਥੇ ਬਾਈ 3 ਘੰਟੇ ਲਾ ਗਿਆ, ਮੈਚ ਦੇਖਣ ਲੱਗ ਗਿਆ ਉੱਥੇ।
ਰਾਤ ਰਾਤ ਹੀ ਕੱਢ ਆਏ। ਕਿਵੇਂ ਗੋਪੀ?
ਅਗਲਾ ਕੈਮਰਾ ਕਰ।
ਠੀਕ ਆ, ਠੀਕ ਆ।
ਇਹ ਬੰਦਾ ਵੀ ਸਾਡੇ ਨਾਲ ਬਹੁਤ ਟਾਈਮ ਤੋਂ ਲਾਈਵ ਜੁੜਿਆ ਹੋਇਆ ਹੈ, ਹਰੇਕ ਹਰੇਕ ਪੜਾਅ ਤੇ ਸਾਡੇ ਨਾਲ ਲਾਈਵ ਜੁੜ ਕੇ ਆਨੰਦ ਲੈ ਰਿਹਾ।
ਹੁਣ ਆਪਾਂ ਪਾਉਣ ਲੱਗਿਆ ਚਾਲੇ ਗੋਬਿੰਦ ਘਾਟ ਵਾਸਤੇ। ਤੇ ਸਾਰੇ ਜਣੇ ਤਿਆਰ ਨੇ?
ਚੱਲੀਏ।
ਹਾਂ ਹਾਂ, ਚਲੋ ਆ ਜਾਓ। ਤੂੰ ਤਾਂ ਪਿਆ ਗਿਆ ਵਿੱਚ। ਓਏ ਆ ਜਾ, ਚੱਲੀਏ। ਸਾਰੇ ਆ ਗਏ, ਸਾਰੇ ਆ ਗਏ। ਸਾਰਾ ਸਾਰਾ ਖਰਾਬ ਹੈ ਇੱਥੋਂ ਹਨਾ, ਥੋੜਾ ਜਿਹਾ ਅੱਗੇ ਆਇਆ ਹਜੇ ਤੇ ਪਹਾੜ ਮੈਨੂੰ ਲੱਗਦਾ ਖਿਸਕਿਆ ਹੋਇਆ, ਥੋੜਾ ਜਿਹਾ ਸਟ੍ਰੈਚ ਹੋਊਗਾ ਇਹ, ਅੱਗੋਂ ਦਾ ਸ਼ਾਇਦ ਰਾਹ ਸਾਫ਼ ਹੋਵੇ। ਆਪਾਂ ਆ ਗਏ ਕਰਨ ਪ੍ਰਯਾਗ। ਆਪਾਂ ਨੂੰ ਤੇ ਪਾਣੀ ਲੈਣ ਵਾਸਤੇ ਖੜੇ ਸੀਗੇ। ਗੋਬਿੰਦ ਘਾਟ ਰਹਿ ਗਿਆ ਇੱਥੋਂ ਘੱਟੋ ਘੱਟ 60 ਕਿਲੋਮੀਟਰ। ਰਾਸਤੇ ਮੋਸਟਲੀ ਰਾਸਤੇ ਸਾਫ਼ ਨੇਗੇ, ਕੋਈ ਪ੍ਰੋਬਲਮ ਨਹੀਂ ਹੈਗੀ, ਵਧੀਆ ਰਾਸਤੇ ਨੇ। ਪਰ ਕਈ ਥਾਵਾਂ ਤੇ ਲੈਂਡ ਸਲਾਈਡਿੰਗ ਕਰਕੇ ਜਿਹੜਾ ਰੋਡ ਮਾੜੇ ਜਿਹੇ ਖਰਾਬ ਹੋਏ ਹੋਏ ਨੇਗੇ, ਉਹਦੇ ਕਰਕੇ ਥੋੜਾ ਮੋਟਾ ਔਖਾ ਹੁੰਦਾ। ਟ੍ਰੈਫਿਕ ਹੈਗੀ ਹੈ, ਪਰ ਕੋਈ ਇੰਨੀ ਖਾਸ ਟ੍ਰੈਫਿਕ ਮਿਲੀ ਨਹੀਂ ਹੈਗੀ। ਕਿਤੇ ਕਿਤੇ ਸ਼ਹਿਰ ਸ਼ੂਰ ਦੇ ਵਿੱਚ ਜਦੋਂ ਕ੍ਰਾਸ ਕਰਦੇ ਆ ਉਦੋਂ ਟ੍ਰੈਫਿਕ ਹੁੰਦੀ ਹੈ। ਤੇ ਕਈ ਥਾਂ ਤੇ ਰਾਸਤੇ ਖਰਾਬ ਨੇਗੇ ਲੈਂਡ ਸਲਾਈਡਿੰਗ ਕਰਕੇ। ਆ ਜਿਵੇਂ ਅੱਗੇ ਹੈ ਰਾਸਤਾ, ਇਹ ਰਾਸਤਾ ਵੀ ਖਰਾਬ ਹੈ। ਐਂ ਕਰ ਕਰਕੇ ਕਈ ਕਈ ਸਟ੍ਰੈਚ ਖਰਾਬ ਨੇਗੇ। ਮੋਸਟਲੀ ਜਿਹੜੇ ਨੇ ਸਟ੍ਰੈਚ ਉਹ ਸਾਫ਼ ਹੀ ਨੇਗੇ।
ਰੋਡ ਥੋੜ੍ਹੇ ਜਿਹੇ ਨੈਰੋ ਨੇਗੇ ਤੇ ਆਹ ਪਹਾੜ ਟੁੱਟੇ ਹੋਏ ਨੇਗੇ। ਐਂ ਕਰਦੇ ਕਰਦੇ ਤਾਂ ਕਰਕੇ ਇਹ ਵੀ ਰੋਡ ਮਿਲਿਆ ਖੁੱਲ੍ਹਾ ਹੋਣਾ ਕਿਸੇ ਟਾਈਮ ਜਾ ਕੇ। ਅੱਗੋਂ ਰੋਡ ਬਹੁਤ ਨੈਰੋ ਹੈ, ਪੂਰੀ ਪੂਰੀ ਚੀਜ਼ ਲੰਘਦੀ ਹੈ, ਇੱਕ ਇੱਕ ਪਾਸੇ ਇੱਕ ਸਾਧਨ ਹੀ ਕ੍ਰਾਸ ਕਰਦਾ। ਬਾਕੀ ਗਰਮੀ ਹੈਗੀ ਆ ਹਜੇ ਇੱਥੇ ਥੋੜ੍ਹੀ ਜਿਹੀ, ਠੰਡ ਨਹੀਂ ਫੀਲ ਹੋ ਰਹੀ, ਜਾਂ ਤਾਂ ਮੀਂਹ ਮੂੰਹ ਆਊ ਲੱਗਦਾ ਅੱਜ ਸ਼ਾਮ ਤੱਕ। ਤੇ ਬਾਕੀ ਬਾਬਾ ਸੁੱਖ ਰੱਖੇ, ਟਾਈਮ ਨਾਲ ਪਹੁੰਚ ਜਾਈਏ ਅੱਜ ਆਪਾਂ। ਉੱਚੇ ਨੀਵੇਂ ਪਹਾੜ ਕਦੇ ਚੜ੍ਹ ਜਾਂਦੇ ਆ, ਕਦੇ ਉਤਰ ਜਾਂਦੇ ਆ, ਇਹੋ ਜਿਹੀਆਂ ਥਾਵਾਂ ਨੇਗੀਆਂ, ਦੇਖ ਕੇ ਡਰ ਲੱਗਦਾ, ਪਰ ਸਵਾਦ ਬਹੁਤ ਆ ਰਿਹਾ। ਇੱਕ ਐ ਵੀ ਮਨ ਦੇ ਵਿੱਚ ਚਾਅ ਹੈ ਨਾ ਵੀ ਪਹਿਲੀ ਵਾਰ Hemkunt Sahib ਜਾ ਰਹੇ ਹਾਂ, ਉਹਦੇ ਕਰਕੇ ਰਾਹ ਬਣੀ ਜਾਂਦੇ ਨੇ, ਸੰਗਤਾਂ ਜਾਈ ਜਾਂਦੀਆਂ ਨੇ। ਬਾਕੀ ਇੱਕ ਗੱਲ ਹੈਗੀ ਆ ਵੀ ਉੱਤਰਾਖੰਡ ਦੀ ਪੁਲਿਸ ਜਿਹੜੀ ਆ ਉਹ ਹਾਲੇ ਤੱਕ ਨਾ ਬਹੁਤ ਵਧੀਆ ਲੱਗੀ, ਕੋਆਪਰੇਟਿਵ ਹੈ, ਕਿਸੇ ਵੀ ਗੱਲ ਦੇ ਵਿੱਚ ਤੰਗ ਨਹੀਂ ਕੀਤਾ ਹੈਗਾ, ਨਾ ਕੋਈ ਬਾਹਲੇ ਸਵਾਲ ਜਵਾਬ ਪੁੱਛੇ ਨੇ, ਨਾ ਕਿਸੇ ਨੇ ਹੱਥ ਮਾਰ ਕੇ ਰੋਕਿਆ। ਸਾਰਿਆਂ ਨੇ ਸਾਨੂੰ ਐਂ ਕਿਹਾ ਵੀ ਜਾਓ ਬਈ ਜਾਓ, ਦਰਸ਼ਨ ਕਰਕੇ ਆਓ, ਖੁੱਲ੍ਹੇ ਦਰਸ਼ਨ ਕਰਕੇ ਆਓ। ਚੱਲ ਥੋੜ੍ਹੀ ਜਿਹੀ ਅੱਗੇ ਆਏ ਆ ਤੇ ਜਾਮ ਲੱਗਿਆ ਹੋਇਆ, ਬਹੁਤ ਜ਼ਿਆਦਾ ਜਾਮ ਲੱਗਿਆ ਹੋਇਆ, ਘੱਟੋ ਘੱਟ ਅੱਧਾ ਕਿਲੋਮੀਟਰ ਪਿੱਛੋਂ ਤੋਂ ਜਾਮ ਲੱਗਿਆ ਹੋਇਆ। ਉਦੋਂ ਵੀਡੀਓ ਨਹੀਂ ਬਣਾਈ ਹੈਗੀ। ਤੇ ਪਿੱਛੇ ਘੁਮਾਈ ਕੈਮਰਾ, ਪਿੱਛੇ ਦੀਂਦਾ ਨਹੀਂ ਨਾ ਮੋੜ ਆ, ਕਾਫੀ ਲੰਬਾ ਜਾਮ ਲੱਗਿਆ ਹੋਇਆ। ਬਾਕੀ ਪੁਲਿਸ ਖਿਲਾ ਰਹੀ ਹੈ ਜਾਮ ਹੌਲੀ ਹੌਲੀ ਕਰਕੇ। ਹਾਂ, ਜਾਮ ਤੋਂ ਤਾਂ ਆਪਾਂ ਬਹੁਤ ਅੱਗੇ ਆ ਗਏ, ਅੱਗੇ ਉਹ ਤੱਕ ਜਾਮ ਲੱਗਿਆ ਹੋਇਆ ਮੈਨੂੰ ਲੱਗਦਾ ਕਿ ਨਹੀਂ ਖੁੱਲ੍ਹਾ ਅੱਖੋਂ। ਗੋਬਿੰਦ ਘਾਟ ਰਹਿ ਗਿਆ 69 ਕਿਲੋਮੀਟਰ। ਆਪਾਂ ਜਾਮ ਚੋਂ ਬਾਹਰ ਨਿਕਲ ਆਏ। ਟੂ ਵੀਲਰ ਦਾ ਇਹ ਫਾਇਦਾ ਵੀ ਜਾਮ ਚੋਂ ਬਾਹਲੀ ਛੇਤੀ ਬਾਹਰ ਆਉਂਦੇ ਆ। ਤੇ ਆਪਾਂ ਛੇਤੀ ਆਹ ਰਾਹ ਵੀ ਕੇਦਾਰਨਾਥ ਨੂੰ ਜਾਂਦਾ, ਜਿੱਥੇ ਪਹਿਲਾਂ ਰਾਹ ਪਾੜਿਆ ਸੀ ਇੱਕ ਪਹਿਲਾਂ ਕੇਦਾਰਨਾਥ ਦੇ ਲਈ, ਇੱਕ ਰਾਹ ਵੀ ਪਾੜ ਗਿਆ ਕੇਦਾਰਨਾਥ ਨੂੰ। ਤੇ ਆਹ ਜਾਮ ਲੱਗਿਆ ਪਿਆ, ਬਹੁਤ ਲੰਬਾ ਜਾਮ ਲੱਗਿਆ ਹੋਇਆ, ਪਰ ਟੂ ਵੀਲਰ ਦਾ ਫਾਇਦਾ ਹੈਗਾ, ਟੂ ਵੀਲਰ ਨਾਲ ਆਪਾਂ ਜਲਦੀ ਕ੍ਰਾਸ ਕਰ ਲੈਂਦੇ ਜਾਮ ਜੂਮ ਨੂੰ। ਫੋਰ ਵੀਲਰ 'ਤੇ ਥੋੜ੍ਹਾ ਜਿਹਾ ਔਖਾ ਹੁੰਦਾ। ਟਰੱਕ ਫਸਿਆ ਖੜਾ ਸੀਗਾ ਇੱਕ ਮੋੜ ਦੇ ਉੱਤੇ ਤੇ ਉਹ ਕ੍ਰਾਸ ਨਹੀਂ ਸੀ ਹੋ ਰਿਹਾ।
ਇੰਨਾ ਦਿਮਾਗ।
ਸ਼ਹਿਰ ਆ ਗਿਆ ਪੀਪਲ ਕੋਟੀ ਤੇ ਗੋਬਿੰਦ ਘਾਟ ਰਹਿ ਗਿਆ ਇੱਥੋਂ ਮੈਨੂੰ ਲੱਗਦਾ 40-42 ਕਿਲੋਮੀਟਰ ਹੋਊਗਾ। ਤੇ ਅੱਜ ਆਪਾਂ ਸਫ਼ਰ ਕਰ ਰਹੇ ਹਾਂ ਅਲਕਨੰਦਾ ਰਿਵਰ ਦੇ ਨਾਲ, ਅਲਕਨੰਦਾ ਦੇ ਨਾਲ ਹੀ ਸਵੇਰ ਤੋਂ ਆਪਾਂ ਸਫ਼ਰ ਕਰ ਰਹੇ ਹਾਂ। ਬੜਾ ਵਧੀਆ ਸਫ਼ਰ ਚੱਲ ਰਿਹਾ। ਮਾੜੇ ਮੋਟੇ ਰੋਡ ਖਰਾਬ ਸੀਗੇ, ਪਰ ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ, ਬਹੁਤ ਸੋਹਣਾ ਰਿਹਾ, ਮੌਸਮ ਵੀ ਵਧੀਆ ਪੂਰਾ ਤੇ ਸਵਾਦ ਵੀ ਆ ਰਿਹਾ।
ਬੋਤਲ ਪਈ ਆ 2 ਲੀਟਰ ਵਾਲੀ ਯਾਰ, ਆਪਾਂ ਦਹੀਂ ਛਕਣੀ।
ਰੇਤੇ ਵਾਲੇ ਰਾਹਾਂ ਤੋਂ ਬਾਅਦ ਰੇਤਾ ਰੇਤਾ ਹੋ ਗਏ, ਸਾਰੇ ਜਾਣੇ ਖੜੇ ਆ। ਤੇ ਬਾਕੀ ਜ਼ਰੂਰੀ ਗੱਲ, ਹੇਮਕੁੰਟ ਸਾਹਿਬ ਆਉਣ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ। ਆਨਲਾਈਨ ਰਜਿਸਟ੍ਰੇਸ਼ਨ ਹੁੰਦੀ ਹੈ, ਬਾਕੀ ਆਫਲਾਈਨ ਵੀ ਹੁੰਦੀ ਹੈ, ਰਿਸ਼ੀਕੇਸ਼ ਵੀ ਹੁੰਦੀ ਹੈ ਤੇ ਗੋਬਿੰਦ ਘਾਟ ਵੀ ਹੁੰਦੀ ਹੈ। ਕੋਸ਼ਿਸ਼ ਕਰੋ ਵੀ ਆਨਲਾਈਨ ਰਜਿਸਟ੍ਰੇਸ਼ਨ ਕਰਾ ਕੇ ਆਓ। ਤੇ ਰਜਿਸਟ੍ਰੇਸ਼ਨ ਉੱਤਰਾਖੰਡ ਟੂਰਿਜ਼ਮ ਦੀ ਵੈਬਸਾਈਟ 'ਤੇ ਵੀ ਹੁੰਦੀ ਹੈ। ਉਹਨਾਂ ਦਾ ਇੱਕ WhatsApp number ਵੀ ਹੈ, ਆ ਤੁਹਾਡੀ ਸਕਰੀਨ 'ਤੇ ਫਲੈਸ਼ ਹੁੰਦਾ ਆਊਗਾ। ਇੱਥੇ ਤੁਸੀਂ Hemkunt Sahib ਦੇ ਵਾਸਤੇ ਰਜਿਸਟ੍ਰੇਸ਼ਨ ਆਨਲਾਈਨ ਕਰਾ ਸਕਦੇ ਹੋ। ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ, ਸ਼ਾਇਦ ਮੇਰੀ ਆਵਾਜ਼ ਸਾਫ਼ ਨਾ ਆਉਂਦੀ ਹੋਵੇ। ਉਹ ਸਾਹਮਣੇ
ਜਿਹੜਾ ਥੱਲੇ ਵਗ ਗਿਆ, ਉੱਪਰ ਤਾਂ ਨਹੀਂ ਆਉਂਦਾ।
ਹੈਗਾ ਅਲਕਨੰਦਾ ਰਿਵਰ।
ਲਵ ਇਹਦੇ ਚ ਵੀਡੀਓ ਬਣਾ ਲਵਾ ਲਿਆ ਨਾ ਯਾਰ।
ਪਲਾਨ ਤਾਂ ਆਪਣਾ ਸੀਗਾ ਯਾਰ, ਤੂੰ ਫੋਟੋ ਇਹਨਾਂ ਨਾਲ ਖਿਚਾਉਣ ਲੱਗਿਆ। ਫੋਟੋਆਂ ਖਿੱਚੀ ਜਾਂਦੇ ਨੇ। ਹਰ ਇੱਕ ਚੀਜ਼ ਦਾ ਆਪਦਾ ਸਵਾਦ ਹੁੰਦਾ ਤੇ ਆਹ ਚੀਜ਼ ਦਾ ਵੀ ਆਪਣਾ ਸਵਾਦ ਹੀ ਹੈ। ਗੱਡੀ 'ਚ ਉਤਰੇ, ਉਤਰਨ ਸਾਰ ਹੀ ਆਪਦਾ ਖਾਣਾ ਪਾਣੀ ਪਕਾਉਣ ਲੱਗ ਗਏ। ਆਪਣਾ ਕੋਈ ਨਾ ਕੋਈ ਸਮਾਨ ਸੰਦਾ ਬਣਾਈ ਜਾਂਦੇ ਨੇ, ਚਾਹ ਪਾਣੀ ਬਣਾਈ ਜਾਂਦੇ ਨੇ। ਇਹ ਕੰਮ ਵੀ ਘੈਂਟ ਹੈ, ਵਧੀਆ ਯਾਰ ਕੰਮ ਨਾ ਇਹ।
ਆਹ ਬਾਈ ਤਾਂ ਆਪਦਾ ਰੋਟੀ ਪਾਣੀ ਬਣਾਉਣ ਲੱਗ ਗਏ। ਹੋਰ ਨਾਲ ਸਮਾਨ ਲਿਆਣੇ, ਸਿਲੰਡਰ ਦੇਖ।
ਵੈਸੇ ਯਾਰ ਬਾਹਰੋਂ ਖਾਈ ਪੀ ਤੇ ਜਾਂਦੇ ਆ, ਪਰ ਆਹ ਚੀਜ਼ ਦੀ ਰੀਸ ਨਹੀਂ ਹੈਗੀ ਨਾ, ਜਿਹੜਾ ਆਪ ਚੀਜ਼ ਬਣਾਉਂਦੇ ਆ ਉਹਦਾ ਫਾਇਦਾ ਨਾ, ਨਾਲੇ ਸਵਾਦ ਵੀ ਆਉਂਦਾ।
ਅਸਰ ਨਹੀਂ ਹੁੰਦਾ ਖਾਏ ਪੀ ਦਾ, ਹੋਰ ਨਾ ਭੁੱਖ ਮਿਟਦੀ ਆ ਸਰ।
ਆਪਾਂ ਆ ਗਏ ਟੰਗੜੀ ਤੋਂ ਅੱਗੇ, ਤੇ ਰਸਤਾ ਇੱਕ ਵਾਰ ਫਿਰ ਤੋਂ ਥੋੜ੍ਹਾ ਜਿਹਾ ਖਰਾਬ ਹੈ, ਥੋੜ੍ਹਾ ਜਿਹਾ ਸਟ੍ਰੈਚ ਹੀ ਖਰਾਬ ਹੈ, ਕੋਈ ਬਾਹਲਾ ਰਸਤਾ ਖਰਾਬ ਨਹੀਂ ਹੈਗਾ। ਇਹ ਵੀ ਕਦੇ ਚੜ੍ਹਾਈ ਬਾਹਲੀ ਆ ਜਾਂਦੀ ਹੈ, ਕਦੇ ਬਾਹਲੀ ਉਤਰਾਈ ਆ ਜਾਂਦੀ ਹੈ। ਬਾਕੀ ਹੌਲੀ ਹੌਲੀ ਜਾ ਰਿਹਾ ਵਧੀਆ ਤੇ ਵਧੀਆ ਲੱਗ ਰਿਹਾ ਆ। ਮਾੜਾ ਮੋਟਾ ਹੀ ਰਾਹ ਖਰਾਬ ਹੁੰਦਾ ਕਿਤੇ 200 ਮੀਟਰ 300 ਮੀਟਰ, ਕੋਈ ਬਾਹਲਾ ਵੱਡਾ ਰਾਹ ਐ ਨਹੀਂ ਵੀ ਖਰਾਬ ਨੇ। ਇਹ ਵੀ ਉਹ ਰਾਹ ਖਰਾਬ ਨੇ ਜਿਹੜੇ ਵੀ ਮੈਨੂੰ ਲੱਗਦਾ ਵੀ ਰੋਡ ਰੂਡ ਮੀਂਹ ਦੇ ਨਾਲ ਮਾੜੇ ਮੋਟੇ ਵਹਿ ਗਏ ਹਨਾ, ਜਾਂ ਪਹਾੜ ਖਿਸਕ ਗਏ ਜਿਹੜੀ ਥਾਵਾਂ ਤੋਂ, ਉੱਦਾਂ ਰਾਸਤੇ ਜਿਹੜੇ ਉਹ ਸਾਫ਼ ਹੋਣਗੇ। ਟਰੈਕ ਜਾਮ ਹੈ ਮੂਹਰੇ ਨਾ। ਨਾ ਨਾ। ਆਹ ਆਪਣੇ ਸਫ਼ਰ ਦੀ ਅੱਜ ਪਹਿਲੀ ਟਨਲ ਹੈ, ਇਹ ਵੀ ਛੋਟੀ ਜਿਹੀ ਹੋਇਆ, ਕੋਈ ਬਾਹਲੀ ਵੱਡੀ ਨਹੀਂ ਹੈਗੀ। ਉਹ ਇੱਥੋਂ ਐਂਟਰ ਹੋਈ ਹੈ। ਜੋਸ਼ੀ ਮੱਠ ਰਹਿ ਗਿਆ 6-7 ਕਿਲੋਮੀਟਰ। ਇੱਥੇ ਆ ਕੇ ਮਾੜਾ ਜਿਹਾ ਮੋਟਰਸਾਈਕਲਾਂ ਦਾ ਜ਼ੋਰ ਲੱਗਿਆ, ਕੈੜੀਆਂ ਚੜਾਈਆਂ ਸੀ, ਕੂਹਣੀ ਮੋੜ ਸੀਗੇ, ਤੇ ਤਾਂ ਕਰਕੇ ਆਹ ਦੇਖੋ ਆਹ ਮੋੜ ਸਾਰੇ ਮੁੜ ਮੁੜ ਕੇ ਉੱਪਰ ਆਏ ਆ। ਪਹਿਲਾਂ ਆਪਾਂ ਉਹਦੇ ਨਾਲ ਨਾਲ ਸੀਗੇ ਅਲਕਨੰਦਾ ਦੇ, ਹੁਣ ਵੀ ਵੈਸੇ ਆਪਾਂ ਇਹਦੇ ਨਾਲ ਹੀ ਜਾਣਾ, ਪਰ ਆਪਾਂ ਆਹ ਜਿਹੜਾ ਪਹਾੜ ਚੜ੍ਹ ਕੇ ਆਏ ਆ, ਆਹ ਕੂਹਣੀ ਮੋੜ ਚੜ੍ਹ ਕੇ ਆਏ ਆ ਸਾਰੇ, ਆਪਾਂ ਉੱਪਰ ਖੜ੍ਹੇ ਆ ਹੁਣ। ਲਓ ਬਈ ਆ ਗਏ ਆਪਾਂ ਜੋਸ਼ੀ ਮੱਠ। ਜੋਸ਼ੀ ਮੱਠ ਤੋਂ ਗੋਬਿੰਦ ਘਾਟ ਥੋੜ੍ਹਾ ਹੀ ਰਹਿ ਜਾਂਦਾ, 20 ਕਿਲੋਮੀਟਰ ਹੈ, 20 ਕੁ ਕਿਲੋਮੀਟਰ ਰਹਿ ਜਾਂਦਾ।
ਹਾਂ, 20 ਕਿਲੋਮੀਟਰ ਹੈ।
ਤੇ ਜੋਸ਼ੀ ਮੱਠ ਪਹੁੰਚ ਗਏ। ਇੱਥੇ ਗੁਰਦੁਆਰਾ ਸਾਹਿਬ ਹੈ, ਉੱਥੇ ਜਾਂਦੇ ਹਾਂ, ਲੰਗਰ ਪ੍ਰਸ਼ਾਦਾ ਛਕਦੇ ਹਾਂ, ਫਿਰ ਅੱਗੇ ਜਾਵਾਂਗੇ। ਜੋਸ਼ੀ ਮੱਠ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਦਾ ਪ੍ਰਬੰਧ ਹੈਗਾ ਨਹੀਂ ਗਾ, ਤੇ ਬਾਕੀ ਗੋਬਿੰਦ ਘਾਟ ਉਰੋਂ ਨੇੜੇ ਹੀ ਹੈ, ਗੋਬਿੰਦ ਘਾਟ ਚੱਲਦੇ ਆ ਤੇ ਅੱਜ ਦਾ ਦਿਨ ਰੈਸਟ ਉੱਥੇ ਕਰਦੇ ਆ ਤੇ ਕੱਲ੍ਹ ਨੂੰ ਜੇ ਜਾਣ ਦਿੱਤਾ ਤਾਂ Hemkunt Sahib ਦੀ ਪਹਿਲੀ ਚੜ੍ਹਾਈ ਸ਼ੁਰੂ ਕਰਾਂਗੇ।
ਤੁਹਾਨੂੰ ਪਤਾ ਹੈ ਕਿ ਆਪਣਾ ਵੀ ਇੱਕ ਨਾਲ ਆਏ ਨੇ ਮੁੰਡੇ, ਤੇ ਆਹ ਮੁੰਡਾ ਥੋੜੀ ਸਮਾਈਲ ਗਵਾਚ ਗਈ ਇਹਦੀ, ਤੁਹਾਨੂੰ ਦਿਖਾਉਂਦੇ ਆ ਹੁਣ ਭਜਾ ਰਿਹਾ ਮੋਟਰਸਾਈਕਲ, ਗੁੰਮਿਆ ਗੁੰਮਿਆ ਫਿਰਦਾ।
ਗੁੰਮਿਆ ਗੁੰਮਿਆ ਫਿਰਦਾ, ਲੁਕਦਾ ਫਿਰਦਾ ਕੈਮਰੇ ਤੋਂ, ਲੁਕਦਾ ਫਿਰਦਾ।
ਪੱਟ ਇਧਰ ਮੂੰਹ ਕਰੀਏ ਇਹਦਾ ਵੱਟ ਦਾ।
ਉਹ ਯਾਰ ਟ੍ਰੈਫਿਕ ਬਹੁਤ ਆ ਯਾਰ।
ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਫਰਜ਼ ਮੈਂ 0.6 ਲੱਗਦਾ ਹੁੰਦਾ ਬਾਈ ਤੁਹਾਨੂੰ। ਦੇਖੋ ਜੀ ਸਮਾਈਲ ਜਮਾਂ ਨਹੀਂ ਆ ਰਹੀ। ਕੱਲ ਇਹ ਉਹੀ ਮੁੰਡਾ ਹੈ ਜਿਹੜਾ ਕਿ ਹੱਸਦਾ ਖੇਡਦਾ ਸੀ, ਗੁੱਡੀਆਂ ਪਾਉਂਦਾ ਸੀ, ਤੇ ਅੱਜ ਦਾ ਸਮਾਈਲ ਕਹਿੰਦੇ ਗੁੰਮ ਗਈ ਆ।
ਸਮਾਈਲ ਤਾਂ ਗੁੰਮ ਹੀ ਗਈ।
ਕੋਈ ਨਹੀਂ, ਆਪਾਂ ਜਾ ਕੇ ਗੱਲ ਕਰਦੇ ਹਾਂ ਥੱਲੇ ਕੀ ਹੋਇਆ ਕੀ ਨਹੀਂ। ਓਕੇ ਜੀ, ਧੰਨਵਾਦ ਜੀ।
ਜੋਸ਼ੀ ਮਠ ਤੋਂ ਥੋੜ੍ਹੀ ਜਿਹੀ ਅੱਗੇ ਆਏ ਆ, ਗੁਰਦੁਆਰਾ ਸਾਹਿਬ ਨਹੀਂ ਆਇਆ ਹਜੇ। ਜਾਮ ਲੱਗਿਆ ਹੋਇਆ, ਬਹੁਤ ਜ਼ਿਆਦਾ ਜਾਮ ਲੱਗਿਆ ਹੋਇਆ, ਲੰਬਾ ਜਾਮ ਹੈ। ਪਰ ਮੋਟਰਸਾਈਕਲਾਂ 'ਤੇ ਜਾਮ ਦਾ ਪਤਾ ਨਹੀਂ ਲੱਗਦਾ ਹੈਗਾ, ਕਿਉਂਕਿ ਮੋਟਰਸਾਈਕਲ ਥੋੜ੍ਹੀ ਥੋੜ੍ਹੀ ਥਾਂ ਦੇ ਵਿੱਚੋਂ ਹੀ ਕ੍ਰਾਸ ਹੋ ਜਾਂਦੇ ਨੇਗੇ। ਲਗਭਗ 20 ਮਿੰਟ ਹੋ ਗਏ ਉਰੇ ਖੜ੍ਹੇ ਨੂੰ ਤੇ ਜਾਮ ਬਹੁਤ ਲੰਬਾ ਹੈ, ਰਾਹ ਵੀ ਨਹੀਂ ਹੈਗਾ ਹੁਣ ਲੰਘਣ ਨੂੰ। ਹੁਣ ਕੰਮ ਪੂਰਾ ਕੈੜਾ ਹੋਇਆ ਪਿਆ ਇੱਥੇ, ਲੰਬਾ ਜਾਮ ਹੈ। ਲਗਭਗ ਅਸੀਂ ਇਹ ਜਾਮ ਦੇ ਵਿੱਚ ਤਕਰੀਬਨ ਪਿੱਛੋਂ 2 ਕਿਲੋਮੀਟਰ ਤੋਂ ਆ ਰਹੇ ਹਾਂ। ਗੁਰਦੁਆਰਾ ਸਾਹਿਬ ਜੋਸ਼ੀ ਮਠ ਆਉਣ ਵਾਲਾ ਹੈ, ਬਹੁਤ ਲੰਬਾ ਜਾਮ ਹੈ ਪਿੱਛੇ। ਮਸਾਂ ਜਾਮ ਚੋਂ ਨਿਕਲ ਕੇ ਆਏ, ਲਗਭਗ ਕਿਲੋਮੀਟਰ ਹੋ ਗਿਆ ਜਾਮ ਚੋਂ ਨਿਕਲੇ ਨੂੰ, ਤੇ ਹਾਲੇ ਤੱਕ ਵੀ ਦੇਖੋ ਇੱਥੇ ਤੱਕ ਐਡਾ ਲੰਬਾ ਜਾਮ ਲੱਗਿਆ ਹੋਇਆ। ਡਰ ਗਿਆ ਹੁਣ, ਡਰ ਗਿਆ। ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ ਹੈਗਾ ਹਨਾ। ਨਛੱਤਰ ਗਿੱਲ ਦਾ ਗਾਣਾ ਯਾਦ ਆਊ ਫਿਰ, ਆ ਗਈ ਪਿੱਛੇ।
ਉਹ ਤੇਰੀ।
ਆ ਗਿਆ ਆਪਾਂ ਮੇਨ ਪੁਆਇੰਟ ਤੇ, ਆ ਗਿਆ ਆਪਾਂ ਮੇਨ ਪੁਆਇੰਟ ਤੇ। ਆ ਜਿਹੜਾ ਸਿੱਧਾ ਰੋਡ ਜਾਂਦਾ ਹੈ, ਇਹ ਜਾਂਦਾ ਬਦਰੀਨਾਥ। ਬਦਰੀਨਾਥ ਤੋਂ ਬਾਅਦ ਅੱਗੇ ਜਾਂਦਾ ਇਹ ਰੋਡ ਮਾਨੇ, ਜਿਹੜਾ ਲਾਸਟ ਪਿੰਡ ਹੈ ਇੰਡੀਆ ਦਾ। ਇੱਥੋਂ ਆਪਾਂ ਮੁੜਾਂਗੇ Hemkunt Sahib ਨੂੰ। Hemkunt Sahib ਨੂੰ ਜਾਵਾਂਗੇ ਆਪਾਂ, ਜਾਣਾ ਗੋਬਿੰਦ ਘਾਟ। ਗੋਬਿੰਦ ਘਾਟ ਤੋਂ ਜਾਣਾ ਆਪਾਂ ਪੈਦਲ ਤੁਰ ਕੇ ਗੋਬਿੰਦ ਧਾਮ, ਜਿਹੜਾ ਹੈਗਾ ਗਾਂਗਰੀਆ ਪਿੰਡ। ਗਾਂਗਰੀਆ ਤੋਂ ਦੋ ਟਰੈਕ ਪਾੜਦੇ ਨੇ, ਇੱਕ ਟਰੈਕ ਜਾਂਦਾ Hemkunt Sahib ਵੱਲ ਨੂੰ ਤੇ ਦੂਜਾ ਟਰੈਕ ਜਾਂਦਾ ਫੁੱਲਾਂ ਦੀ ਘਾਟੀ ਵੱਲ ਨੂੰ। ਤੇ ਆਹ ਸਾਹਮਣੇ ਫੁੱਲਾਂ ਦੀ ਘਾਟੀ ਦਾ ਬੋਰਡ ਲੱਗਿਆ ਹੋਇਆ ਤੇ Hemkunt Sahib ਦਾ ਬੋਰਡ ਲੱਗਿਆ ਹੋਇਆ। Hemkunt Sahib 20 ਕਿਲੋਮੀਟਰ ਇੱਥੋਂ। ਆ ਜਿਹੜਾ ਆਪਾਂ ਮੋੜ ਮੁੜ ਆਏ, ਇਸ ਤੋਂ ਬਾਅਦ ਇੱਕਦਮ ਹੈ ਪੂਰੀ ਤਿੱਖੀ ਰੇੜ ਹੈ, ਪੂਰੀ ਤਿੱਖੀ ਰੇੜ। ਤੇ ਆਪਾਂ ਪਹੁੰਚਣ ਵਾਲੇ ਆ ਗੋਬਿੰਦ ਘਾਟ ਗੁਰਦੁਆਰਾ ਸਾਹਿਬ। ਅੱਜ ਇੱਥੇ ਰਵਾਂਗੇ, ਕੱਲ੍ਹ ਨੂੰ ਜੇ ਟਰੈਕ ਸ਼ੁਰੂ ਕਰਨ ਦੀ ਆਪਾਂ ਨੂੰ ਮਨਜ਼ੂਰੀ ਮਿਲ ਗਈ ਹਨਾ, ਤਾਂ ਆਪਾਂ ਸ਼ੁਰੂ ਕਰਾਂਗੇ, ਕਿਉਂਕਿ ਆਪਣੀ ਰਜਿਸਟ੍ਰੇਸ਼ਨ ਜਿਹੜੀ ਉਹ 26 ਤਰੀਕ ਦੀ ਹੋਈ ਹੋਈ ਹੈ। ਤੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ ਫਿਰ।
ਆਪਣੀ ਪਾਰਟੀ ਕਿੱਥੇ ਗਿਆ? ਮੋਟਰਸਾਈਕਲ ਦੀ ਦਿੰਦਾ ਕੋਈ ਆਪਣਾ? ਹਾਂ, ਮੋਟਰਸਾਈਕਲ ਲਾਤੇ ਹੇਠਾਂ, ਕੱਲ੍ਹ ਨੂੰ ਇਹ ਤੋਂ ਵੀ ਉੱਪਰ ਜਾਵਾਂਗੇ 6 ਕਿਲੋਮੀਟਰ। ਉਹ ਬੈਗ ਖੋਲੀਏ
ਬਾਅਦ ਚੋਂ ਯਾਰ ਉਹਨਾਂ ਨੂੰ ਗੇੜਾ ਕੱਢ ਆਈਏ, ਦੇਖ ਆਈਏ ਕੀ।
ਲਓ ਵੀ ਆਪਾਂ ਆ ਗਏ gurudwara hemkunt Sahib ਜੀ, ਗੋਬਿੰਦ ਘਾਟ।
ਮੇਰਾ ਸਿਰ ਦੁਖੀ ਜਾਂਦਾ।
ਲੰਗਰ ਪ੍ਰਸ਼ਾਦਾ ਛਕਦੇ ਆ, ਫਿਰ ਦੇਖਦੇ ਆ ਰਿਹਾਇਸ਼ ਦਾ ਕੀ ਪ੍ਰਬੰਧ ਹੈ। ਥਾਲੀ ਮਿਲਣਗੇ ਆਪਾਂ ਨੂੰ ਇੱਥੇ ਤਾਂ।
ਬੜੀਆਂ।
ਆ ਗਏ ਵੱਡੇ ਹਾਲ ਦੇ ਵਿੱਚ ਇੱਥੇ।
ਉਹ ਮੇਰੀ ਕਿੱਟ, ਮੇਰੀ ਹਰੀ ਕਿੱਟ ਮੇਰੀ। ਉਹ ਤੜਕੇ ਨਹੀਂ, ਹੁਣ ਜਮਾ ਕਰਾ ਦਿਓ ਤੁਸੀਂ, ਕਿਉਂ ਟੈਨਸ਼ਨ, ਤੜਕੇ ਜਦੋਂ ਮਰਜ਼ੀ ਟੈਨਸ਼ਨ ਫਰੀ ਹੋ ਕੇ ਖਿੱਚ ਦਿਓ ਆਪਣੀ ਕਿੱਟ।
ਫਿਰ ਉਰੇ ਧਰਨੇ ਪੈਣੇ ਕੱਪੜੇ ਉਹ।
ਉਹ ਸਰਾਣੇ ਰੱਖ ਲਾਂਗੇ, ਜਿਹੜੇ ਜਮਾ ਕਰਾਉਣੇ ਜਮਾ ਕਰਾ ਦਿਓ।
ਫਿਰ ਤੁਸੀਂ ਜਾਂਦੇ ਤਾਂ ਨਹੀਂ ਥੱਲੇ ਕਿਤੇ ਗੇੜਾ ਦੇਣਾ?
ਹੈਂ, ਗੇੜਾ ਗੂੜਾ ਕਿੱਥੇ ਨੇ, ਉਰੀ ਬੈਠੇ ਅਸੀਂ ਤਾਂ।
ਆ ਬਦਲੋ ਕੱਪੜੇ ਯਾਰ।
ਹੋਰ।
ਅੱਜ ਦੀ ਵੀਡੀਓ ਇੰਨੀ ਕੁ ਸੀਗੀ। ਗੋਬਿੰਦ ਘਾਟ ਆ ਗਈ, ਕੱਲ੍ਹ ਨੂੰ ਗੋਬਿੰਦ ਧਾਮ ਵਾਸਤੇ ਪੈਦਲ ਯਾਤਰਾ ਸ਼ੁਰੂ ਕਰਾਂਗੇ ਫੁੱਲਾਂ ਤੋਂ। ਤੇ ਮਿਲਦੇ ਕੱਲ੍ਹ ਦੀ ਵੀਡੀਓ ਦੇ ਨਾਲ, ਕੱਲ੍ਹ ਦੇ ਸਫ਼ਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।